ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਕਹਿੰਦੇ ਨੇ ਜਿਸ ਦੀ ਰਗ ਚੋਂ ਫਤਿਹ ਉਸ ਦੀ ਜੱਗ ਚੋਂ ਫਤਿਹ, ਜਿਸ ਦੀ ਜ਼ੁਬਾਨ ਚੋਂ ਫਤਿਹ ਉਸ ਦੀ ਮੈਦਾਨ ਚੋਂ ਫਤਿਹ। ਸੋ ਆਓ ਗੁਰੂ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਵਿਸ਼ਾ ਹੈ ਸਰਬੰਸਦਾਨੀ ਦਸ ਦਸ਼ਮੇਸ਼ ਪਿਤਾ ਜੀ। ਜਦੋਂ ਪੁੱਤ ਸੀ ਤੋਰਤਾ ਪਿਤਾ ਉਦੋਂ, ਜਦੋਂ ਪੁੱਤ ਸੀ ਤੋਰਤਾ ਪਿਤਾ ਉਦੋਂ, ਪਿਤਾ ਬਣਿਆ ਤਾਂ ਪੁੱਤ ਲੁਕਾਏ ਨਹੀਂਓ। ਜਿਗਰੇ ਵਾਲਿਆ ਤੈਨੂੰ ਸਲਾਮ ਕਰਸਾਂ, ਹੰਝੂ ਤੇਰਿਆਂ ਨੈਣਾਂ ਚੋਂ ਆਏ ਨਹੀਂਓ। ਜਦੋਂ ਪੁੱਤ ਸੀ ਤੋਰਤਾ ਪਿਤਾ ਉਦੋਂ, ਪਿਤਾ ਬਣਿਆ ਤਾਂ ਪੁੱਤ ਲੁਕਾਏ ਨਹੀਂਓ। ਜਿਗਰੇ ਵਾਲਿਆ ਤੈਨੂੰ ਸਲਾਮ ਕਰਸਾਂ, ਹੰਝੂ ਤੇਰਿਆਂ ਨੈਣਾਂ ਚੋਂ ਆਏ ਨਹੀਂਓ। ਇੱਥੇ ਪਸ਼ੂਆਂ ਦੀ ਲੋਕ ਨੇ ਬਲੀ ਦਿੰਦੇ, ਇੱਥੇ ਪਸ਼ੂਆਂ ਦੀ ਲੋਕ ਨੇ ਬਲੀ ਦਿੰਦੇ, ਤੂੰ ਤਾਂ ਹੱਸ ਕੇ ਪੁੱਤਰ ਨੇ ਚਾਰ ਦਿੱਤੇ। ਦੋ ਚਮਕੌਰ ਦੀ ਗੜੀ ਨੂੰ ਸੌਂਪ ਦਿੱਤੇ, ਦੋ ਨੀਹਾਂ ਦੇ ਵਿੱਚ ਸੀ ਵਾਰ ਦਿੱਤੇ। ਦੋ ਚਮਕੌਰ ਦੀ ਗੜੀ ਨੂੰ ਸੌਂਪ ਦਿੱਤੇ, ਦੋ ਨੀਹਾਂ ਦੇ ਵਿੱਚ ਸੀ ਵਾਰ ਦਿੱਤੇ। ਸ਼ਹੀਦੀ ਪਾਈ ਜਾ ਵੀਰ ਅਜੀਤ ਜੀ ਨੇ, ਸ਼ਹੀਦੀ ਪਾਈ ਜਾ ਵੀਰ ਅਜੀਤ ਜੀ ਨੇ, ਮਗਰ ਹੱਸ ਕੇ ਤੋਰ ਜੁਝਾਰ ਦਿੱਤਾ। ਬਾਜਾਂ ਵਾਲਿਆ ਕਰੂਗਾ ਰੀਸ ਕਿਹੜਾ, ਕਰਜ਼ਾ ਕੌਮ ਦਾ ਸਿਰੋਂ ਉਤਾਰ ਦਿੱਤਾ, ਕਰਜ਼ਾ ਕੌਮ ਦਾ ਸਿਰੋਂ ਉਤਾਰ ਦਿੱਤਾ। ਦੋ ਪਲ ਜੇ ਅੱਖੀਓਂ ਹੋਣ ਪਾਸੇ, ਦੋ ਪਲ ਜੇ ਅੱਖੀਓਂ ਹੋਣ ਪਾਸੇ, ਮਾਪੇ ਪੁੱਤਰਾਂ ਬਾਝ ਨਾ ਸਾਰ ਸਕਦੇ। ਕਿਵੇਂ ਹੱਸ ਕੇ ਸਹਿ ਗਿਓ ਦੁੱਖ ਏਡੇ, ਮਾਪੇ ਏਡਾ ਨਹੀਂ ਦੁੱਖ ਸਹਾਰ ਸਕਦੇ। ਕਿਵੇਂ ਹੱਸ ਕੇ ਸਹਿ ਗਿਓ ਦੁੱਖ ਏਡੇ, ਮਾਪੇ ਏਡਾ ਨਹੀਂ ਦੁੱਖ ਸਹਾਰ ਸਕਦੇ। ਦਾਨੀ ਬੜੇ ਨੇ ਭਾਵੇਂ ਇਸ ਜੱਗ ਉੱਤੇ, ਦਾਨੀ ਬੜੇ ਨੇ ਭਾਵੇਂ ਇਸ ਜੱਗ ਉੱਤੇ, ਦਾਨੀ ਪੁੱਤਾਂ ਦਾ ਹੋਇਆ ਤਾਂ ਤੂੰ ਹੋਇਆ। ਰਾਜੇ ਮਹਾਰਾਜੇ ਪਲੰਘਾਂ ਤੇ ਬੜੇ ਸੁੱਤੇ, ਜੇ ਕੰਡਿਆਂ ਤੇ ਸੋਇਆ ਤਾਂ ਤੂੰ ਸੋਇਆ, ਜੇ ਕੰਡਿਆਂ ਤੇ ਸੋਇਆ ਤਾਂ ਤੂੰ ਸੋਇਆ।
ਹੇਠਾਂ ਹੁੰਦੀਆਂ ਸੀ ਮਖਮਲੀ ਕੀਮ ਖਾਬਾਂ, ਹੇਠਾਂ ਹੁੰਦੀਆਂ ਸੀ ਮਖਮਲੀ ਕੀਮ ਖਾਬਾਂ, ਡੇਰਾ ਕੰਡਿਆਂ ਤੇ ਲਾਉਣਾ ਸੀ ਪਿਆ ਤੈਨੂੰ। ਜਾਰੜੇ ਦਾ ਸਾਨੂੰ ਸੱਥਰ ਚੰਗਾ, ਰਾਜਬੀਰ ਮੁਖ ਗਾਉਣਾ ਸੀ ਪਿਆ ਤੈਨੂੰ, ਰਾਜਬੀਰ ਮੁਖੋਂ ਗਾਉਣਾ ਪਿਆ ਸੀ ਤੁਹਾਨੂੰ। ਗਲਤੀ ਲਈ, ਗੁਸਤਾਖੀ ਲਈ ਮਾਫੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।